ਅੱਜ ਚੱਲੇ ਆ ਗੱਡੀ ਧਵਾਉਣ। ਜੱਦਣ ਦੇ ਹਜੂਰ ਸਾਹਿਬ ਤੋਂ ਆਇਆ, ਚਾਰ ਦਿਨ ਹੋ ਗਏ। ਉਹ ਤੋਂ ਬਾਅਦ ਪਿੰਡ ਆਇਆ ਨੂੰ ਮੀਂਹ ਮੂੰਹ ਪੈਣ ਲੱਗ ਗਿਆ ਸੀ ਤੇ ਫਿਰ ਮੈਂ ਕਿਹਾ ਹੁਣ ਇੱਕ ਦੋ ਦਿਨ ਰੁੱਕ ਕੇ ਧਵਾ ਦਾਂਗੇ। ਗੱਡੀ ਦੇ ਹਾਲਾਤ ਵੀ ਥੋੜੇ ਜ਼ਿਆਦਾ ਹੀ। ਇੱਕ ਆਪਾਂ ਹੋਰ ਦੇਖਣਾ, ਪਿਛਲੇ ਸਾਲ ਆਪਾਂ ਪੰਜ ਕਿੱਲਿਆਂ ਤੇ ਕਰੀ ਸੀ ਤੇਲੇ ਵਾਲੀ ਸਪਰੇਅ ਤੇ ਬਾਕੀ ਕਰੀ ਨਹੀਂ ਸੀ। ਇੱਕੋ ਜੀ ਡੇਢ ਕੁ ਕਿੱਲੇ ਨੂੰ ਪਾਣੀ ਲਾਉਣਾ ਸੀ, ਬਾਕੀ ਕਿਸੇ ਕਣਕ ਨੂੰ ਪਾਣੀ ਨਹੀਂ ਸੀ ਲਾਉਣਾ। ਪਤੰਦਰਾਂ ਨੇ ਕਿਸੇ ਪਾਸੇ ਨਹੀਂ ਛੱਡੀ, ਸਾਰੇ ਪਾਸੇ ਹੀ ਭਰਤੇ ਆ। ਉਰਲੇ ਮੁੱਢ ਪਹਿਲਾ ਕਿਆਰਾ ਉਹ ਮੋਟਰ ਵਾਲਿਆਂ ਨੇ ਭਰਤਾ, ਜਿਹੜੀ ਸਾਹਮਣੇ ਮੋਟਰ ਦੀ ਆ। ਦੇਖ ਲਓ ਲੋਕਾਂ ਦੇ ਕੰਮ, ਆਪਾਂ ਤਾਂ ਕਣਕ ਨੂੰ ਪਾਣੀ ਲਾਉਣਾ ਨਹੀਂ ਸੀ, ਸਾਰੀ ਕਣਕ ਹੀ ਖਰਾਬ ਕਰ ਲੈ। ਦੀਂਦਾ ਐਨ ਪੂਰਾ ਗਿੱਲਾ ਖੇਤ। ਆਹਾ ਕਿਆਰਾ ਤੇ ਆਹ ਕਿਆਰਾ ਆ ਦੋ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅੱਜ ਚੱਲੇ ਆ ਗੱਡੀ ਧਵਾਉਣ। ਜੱਦਣ ਦੇ ਹਜੂਰ ਸਾਹਿਬ ਤੋਂ ਆਇਆ, ਚਾਰ ਦਿਨ ਹੋ ਗਏ। ਉਹ ਤੋਂ ਬਾਅਦ ਪਿੰਡ ਆਇਆ ਨੂੰ ਮੀਂਹ ਮੂੰਹ ਪੈਣ ਲੱਗ ਗਿਆ ਸੀ ਤੇ ਫਿਰ ਮੈਂ ਕਿਹਾ ਹੁਣ ਇੱਕ ਦੋ ਦਿਨ ਰੁੱਕ ਕੇ ਧਵਾ ਦਾਂਗੇ। ਗੱਡੀ ਦੇ ਹਾਲਾਤ ਵੀ ਥੋੜੇ ਜ਼ਿਆਦਾ ਹੀ ਓਵਰ ਖਰਾਬ ਹੋਏ ਹੋਏ ਸੀਗੇ। ਮੈਂ ਕਿਹਾ ਧਵਾ ਲਿਆਈਏ ਅੱਜ। ਵਿੱਚੋਂ ਬਹੁਤ ਗੰਦੀ ਹੋਈ ਸੀ ਗੱਡੀ, ਕਿਉਂ ਹੁਣ ਮੰਨ ਲਓ ਇੰਨੀ ਦੂਰ ਦਾ ਸਫ਼ਰ ਆ, ਹੋਰ ਮਿੱਟੀ ਮੁੱਟੀ ਤਾਂ ਅੰਦਰ ਚਲੇ ਜਾਂਦੀ, ਜਿੰਨੇ ਮਰਜ਼ੀ ਸ਼ੀਸ਼ੇ ਚੜ੍ਹ ਕੇ ਰੱਖ ਲਈਏ। ਤੇ ਅੱਜ ਹੁਣ ਮੈਂ ਕਿਹਾ ਧਵਾ ਲਿਆਈਏ। ਵਾਹਿਗੁਰੂ ਸਤਨਾਮ। ਦਿਖਾਉਣਾ ਤੁਹਾਨੂੰ ਗੱਡੀ ਦੇ ਹਾਲਾਤ ਨਾ, ਦੇਖੋ ਮੂਹਰੇ ਮੱਛਰ ਦੇਖੋ ਕਿੰਨਾ ਮੱਛਰ ਹੀ ਮੱਛਰ, ਮੱਛਰ ਹੀ ਮੱਛਰ। ਆਪਣੇ ਤਾਂ ਹਜੇ ਹੈ ਨਹੀਂ ਇੰਨਾ, ਆ ਸਾਰਾ ਮੱਛਰ ਆ ਦੇਖੋ ਲੈ, ਬਹੁਤ ਜ਼ਿਆਦਾ ਓਵਰ ਮੱਛਰ ਸੀ। ਟਰੈਕਟਰ ਦੇ ਵੀ ਕੱਪੜੇ ਲੀੜੇ ਉਤਰਨ ਲੱਗ ਗਏ ਹਵਾ ਨਾਲ। ਦੋ ਤਿੰਨ ਦਿਨ ਹਵਾ ਹਵਾ ਅੱਜ ਵੀ ਪੂਰੀ ਗੱਡਮੀ ਚੱਲਦੀ ਆ। ਬੰਨਿਆ ਹੋਇਆ ਕੱਪੜਾ ਖੋਲਤਾ। ਇਹ ਮੈਨੂੰ ਪਹਿਲਾਂ ਵੀ ਕਈ ਵੀਰਾਂ ਨੇ ਪੁੱਛਿਆ ਸੀ, ਕਹਿੰਦੇ ਟਰੈਕਟਰ ਦਾ ਕਵਰ ਕਿੱਥੋਂ ਬਣਵਾਇਆ। ਇਹ ਟਰੈਕਟਰ ਦਾ ਕਵਰ ਨਹੀਂ ਬਣਵਾਇਆ ਬਾਈ ਆਪਾਂ। ਆਪਣੇ ਕੋਲ ਜਿਹੜੀ ਥਾਰ ਗੱਡੀ ਸੀਗੀ, ਆਪਾਂ ਉਹ ਥਾਰ ਗੱਡੀ ਵੇਚੀ ਆ ਜਦੋਂ, ਇਹ ਫਿਰ ਕਵਰ ਵਿਹਲਾ ਹੋ ਗਿਆ ਸੀ ਤੇ ਕਵਰ ਵਿਹਲਾ ਹੋਣ ਤੋਂ ਬਾਅਦ ਇਹ ਆ ਗਿਆ ਪੂਰਾ ਵਧੀਆ ਘੈਂਟ ਐਨ ਤਰੀਕੇ ਨਾਲ, ਸਾਰੇ ਪਾਸਿਓਂ ਟਰੈਕਟਰ ਢੱਕਤਾ। ਮੈਨੂੰ ਸਾਡੇ ਪਿੰਡ ਵੀ ਕਈਆਂ ਨੇ ਪੁੱਛਿਆ ਤੇ ਇਹ ਟਰੈਕਟਰ ਦਾ ਕਵਰ ਨਹੀਂ ਹੈਗਾ, ਇਹ ਥਾਰ ਦਾ ਕਵਰ ਸੀ ਤੇ ਇਹਦੇ ਤੇ ਪੂਰਾ ਪੂਰਾ ਆ ਗਿਆ, ਟਰੈਕਟਰ ਢਕਿਆ ਗਿਆ। ਇਹ ਕਵਰ ਆਪਣੀ ਆਹ ਗੱਡੀ ਤੇ ਆਉਂਦਾ ਨਹੀਂ ਸੀ, ਤਾਂ ਕਰਕੇ ਇਹਦਾ ਕਵਰ ਫਿਰ ਅਲੱਗ ਤੋਂ ਆ। ਥਾਰ ਵਾਲਾ ਕਵਰ ਵਿਹਲਾ ਹੋਣ ਕਰਕੇ ਇਹਦੇ ਤੇ ਸਾਰ ਲਿਆ। ਟਰਾਲੀ ਵੀ ਗਰਦ ਨਾਲ ਭਰੀ ਖੜੀ ਆ। ਮੌਸਮ ਕਈ ਦਿਨਾਂ ਤੋਂ ਖਰਾਬ ਸੀ ਤੇ ਦੋ ਤਿੰਨ ਦਿਨ ਲਗਾਤਾਰ ਹੀ ਮੀਂਹ ਪੈ ਗਿਆ। ਕਈ ਏਰੀਆ 'ਚ ਗੜੇ ਪਏ, ਆਪਣੇ ਏਰੀਆ 'ਚ ਗੜਿਆਂ ਤੋਂ ਬਚਾ ਰਿਹਾ। ਤੇ ਹੁਣ ਜਾਣੀ ਦਿਨ ਖੁੱਲ ਗਏ, ਪਰ ਹਵਾ ਚੱਲਦੀ ਆ, ਦੁਬਾਰਾ ਠੰਡ ਹੋ ਗਈ। ਆ ਦੇਖੋ ਜਾਕਟ ਪਾਈ ਆ। ਅੱਜ ਜਾਣੀ ਮੌਸਮ ਠੰਡਾ ਮਹਿਸੂਸ ਹੁੰਦੀ ਸੀ ਠੰਡ ਪਹਿਲਾਂ ਦੋ ਤਿੰਨ ਦਿਨ ਅੱਧੀਆਂ ਬਾਹਾਂ ਦੀਆਂ ਪਈਆਂ, ਮੀਂਹ ਤੋਂ ਬਾਅਦ ਫੇਰ ਦੁਬਾਰਾ ਜਾਕਟਾਂ ਪਾਉਣ ਨੂੰ ਥਾਂ ਹੋ ਗਿਆ। ਚਲੋ ਮਿਲਦੇ ਆ ਫਿਰ, ਧਵਾ ਲਈਏ ਗੱਡੀ, ਉੱਥੇ ਦਿਖਾਉਂਦੇ ਆ ਤੁਹਾਨੂੰ ਜਾਂ ਗੱਡੀ ਧਵਾਉਣ ਜਾਂਦੇ ਆ ਫਿਰ ਜਿਵੇਂ ਜਿਵੇਂ ਕੰਮਕਾਰ ਚੱਲਦਾ। ਹੁਣ ਬਣੀ ਆ ਗੱਲਬਾਤ, ਐਨ ਸਾਰੀ ਤਸੱਲੀ ਨਾਲ ਧੋਤੀ ਗਈ। ਘੰਟੇ ਤਾਂ ਲੱਗ ਗਏ ਦੋ, ਵਿੱਚ ਗਰਦ ਗੁਰਦ ਬਹੁਤ ਸੀ। ਐਨ ਗੱਲਬਾਤ ਬਣ ਗਈ ਵਿੱਚੋਂ।
ਇੱਕ ਆ ਪਿੱਛੇ ਪਤਾ ਨਹੀਂ ਕੀ ਲੁੱਕ ਜੀ ਲੱਗ ਗਈ ਯਾਰ, ਕਾਹਦੇ ਦਾਗ ਜੇ ਪੈ ਗਿਆ ਉਹਦੇ। ਉਹ ਜਾਣੀ ਐਨ ਸਾਫ਼ ਨਿਕਲਿਆ ਜੀ। ਦਸ ਬਾਰਾਂ ਦਿਨ ਬਾਅਦ ਹੀ ਨਹਾਈ ਧੋਈ ਹੋਈ ਆ ਵਿਚਾਰੀ ਦੀ। ਆਏ ਹੁੰਦਾ ਕੋਰੀਅਰ ਵਾਲਾ ਸਮਾਨ ਪੈਕ, ਪੂਰੀ ਫੁੱਲ ਪੈਕਿੰਗ ਚ।
ਹਾਂਜੀ।
ਬਾਹਰ ਨੂੰ ਸਮਾਨ ਭੇਜਣਾ ਸੀ ਅਮਰੀਕਾ ਨੂੰ, ਕੋਰੀਅਰ ਕਰਨ ਆਇਆ ਸੀ ਮੈਂ। ਸਾਡੇ ਲੁਧਿਆਣੇ ਦੇ ਵਿੱਚ ਵੀ ਹੁਣ ਤਾਂ ਦਿੱਲੀ ਵਾਲਾ ਕੰਮ ਆ, ਲਾਈਨ ਟੁੱਟਦੀ ਹੋਈ ਨਹੀਂ। ਮੰਨੋ ਪੰਜ ਕਿਲੋਮੀਟਰ, ਸਵਾ ਕੁ ਪੰਜ ਕਿਲੋਮੀਟਰ ਏਰੀਆ ਪੈਂਦਾ ਆਪਾਂ ਨੂੰ ਪਿੰਡੋਂ ਜਿੱਥੋਂ ਸਮਾਨ ਕੋਰੀਅਰ ਕਰਨਾ ਸੀ ਗਿੱਲ ਚੌਂਕ ਤੋਂ। ਪੌਣਾ ਘੰਟਾ ਲੱਗ ਗਿਆ ਉੱਥੇ ਆਉਣ ਨੂੰ। ਹੁਣ ਉੱਥੋਂ ਮਾਡਲ ਟਾਊਨ ਨੂੰ ਜਾਣਾ ਸੀ। ਆ ਦੇਖ ਲਓ ਮੂਹਰੇ, ਓ ਸੌਰੀ, ਕੀ ਹਾਲਾਤ ਨੇ, ਟੁੱਟਦੀ ਨਹੀਂ ਲਾਈਨ ਸਾਰੇ, ਨਾਲੇ ਕਿਤੇ ਕੱਟ ਨਹੀਂ ਹੈਗਾ, ਸਾਰੇ ਪੁਲ ਬਣੇ ਹੋਏ ਨੇ, ਪਰ ਫੇਰ ਵੀ ਗਾਹ ਪੈਂਦਾ। ਦਿੱਲੀ ਜ਼ਿਆਦਾਤਰ ਹੁਣ ਸਭ ਨੂੰ ਪਤਾ ਹੀ ਆ ਦਿੱਲੀ ਕੀ ਹਾਲਾਤ ਹੁੰਦੇ ਨੇ, ਮਿੰਟੋ ਮਿੰਟ ਹੀ ਜਾਮ ਲੱਗ ਜਾਂਦੇ। ਇੱਥੇ ਮਾੜਾ ਜਿਹਾ ਡੱਕਾ ਪਿਆ ਨਹੀਂ ਜਦੀ ਜਾਮ ਠਾ। ਕੋਰੀਅਰ ਕਰਿਆ ਜਾਂਦਾ। ਕੋਰੀਅਰ ਵਾਲਾ ਕਿਹੜਾ ਕੰਮ ਸੌਖਾ ਸਾਲਾ। ਕੋਰੀਅਰ ਵਾਲਿਆਂ ਨੇ ਰੇਟ ਕਈ ਜਗ੍ਹਾ ਪਤਾ ਕਰਿਆ, ਇਹ ਸਭ ਤੋਂ ਸਹੀ ਲੱਗਿਆ ਗਲੋਬਲ ਵਾਲੇ ਨੇ ਆਪਣੇ ਗਿੱਲ ਰੋਡ ਤੇ। ਛੇ ਸੌ ਅੱਸੀ ਰੁਪਏ ਕਿਲੋ ਦੇ ਲਏ ਇਹਨਾਂ ਨੇ, ਜੇ ਵੀਹ ਕਿਲੋ ਤੋਂ ਸਮਾਨ ਉੱਪਰ ਆ। ਤੇ ਚਲੋ ਸਮਾਨ ਤਾਂ ਹੁਣ ਆਪਣਾ ਵਿਆਹ ਕਰਕੇ ਹੈ ਹੀ ਜ਼ਿਆਦੇ ਆ। ਸਮਾਨ ਉਣੰਜਾ ਕਿਲੋ ਭੇਜਤਾ, ਕੁਛ ਕੁ ਸਮਾਨ ਮੈਂ ਵਾਪਸ ਲੈ ਆਇਆ ਨਾਲ, ਜਿਵੇਂ ਮੰਨ ਲਓ ਕੋਈ ਕੱਚ ਦੀਆਂ ਚੀਜ਼ਾਂ ਸੀਗੀਆਂ, ਉਹ ਹੁਣ ਗਾਂਹ ਕੱਪੜੇ ਜਾਣਗੇ ਅੱਠ ਨੌਂ ਤਰੀਕ ਨੂੰ, ਫੇਰ ਉਹਦੇ 'ਚ ਭੇਜ ਦਾਂਗੇ। ਆਹ ਆਟੋ 'ਚ ਗੱਡੀ ਲੱਗੀ, ਉਹਨੂੰ ਘੇਰੀ ਖੜੇ ਨੇ। ਆਟੋ ਵਾਲੇ ਤਿੰਨ ਜਾਣੇ ਨੇ, ਗੱਡੀ ਵਾਲਾ ਵਿਚਾਰਾ ਇੱਕ ਸੀ, ਉਹਨੂੰ ਘੇਰੀ ਖੜੇ ਸੀ। ਗੁਰਟਵਾਏ ਵਾਲਿਆਂ ਦੇ ਆਏ ਆ ਲੁਧਿਆਣੇ ਮਾਡਲ ਟਾਊਨ। ਬਾਜ ਨੇ ਟਰੈਕਟਰ ਲੈਣਾ ਸੀਗਾ ਜੌਂਡੀਅਰ, ਤੇ ਦਿਖਾਉਣਾ ਤੁਹਾਨੂੰ, ਲੱਗੇ ਹੋਏ ਬੰਦੇ ਫਿੱਟ ਕਰਨ। ਚੱਲਦਾ ਕੰਮ ਫਿਟਿੰਗ ਦਾ, ਜਿਵੇਂ ਅੱਜ ਹੀ ਪੈਕਿੰਗ ਹੋ ਕੇ ਆਈ ਸੀ, ਫਿੱਟ ਕਰਦੇ ਆ। ਇਹਦੇ ਨਾਲ ਟਰਾਲੀ ਆ ਜੌਂਡੀਅਰ, ਨਾਲ ਉਹ ਟਰਾਲੀ ਆ, ਹਾਈਡ੍ਰੋਲਿਕ ਟਰਾਲੀ ਆ। ਬਾਕੀ ਜਦੋਂ ਪੂਰਾ ਫਿੱਟ ਹੋ ਗਿਆ ਫਿਰ ਤੁਹਾਨੂੰ ਦਿਖਾ। ਸਲੈਂਸਰ ਕਸਤਾ, ਧੂੰਆਂ ਤਾਂ ਨਹੀਂ ਮਾਰਨਾ, ਬਸ ਇੱਕ ਨੌ ਦਾ ਹੀ ਆ, ਹੈ ਕਿ ਨਹੀਂ?
ਬੱਚੇ ਤਾਂ ਖਿਡੌਣਾ ਹੀ ਆ।
ਹਾਂ, ਜਵਾਨ ਸਾਡਾ ਲੈ ਜਾਂਦਾ ਸਮਾਨ, ਤਿੰਨ ਕੁ ਮਹੀਨੇ ਬਾਅਦ ਫੇਰ ਬਦਲ ਲੈਂਦੇ ਆ। ਜੀਪ, ਹਾਰਲੇ ਦੋ, ਬਹੁਤ ਕੁਝ ਰੱਖੀ ਬੈਠਾ ਘਰੇ। ਤਿੰਨ ਚਾਰ ਮਹੀਨੇ ਬਾਅਦ ਵਿਗੜ ਜਾਂਦਾ, ਹੋਰ ਕੁਝ ਲੈ ਕੇ ਆਉਣਾ। ਹੁਣ ਟਰੈਕਟਰ ਵਾਲਾ ਕਰਤਾ।
ਬਾਜ, ਕੀ ਲੈਣਾ ਹੈ ਪੁੱਤ? ਟਰੈਕਟਰ ਆਹ ਸਕੂਟਰੀ ਲੈ ਕੇ ਜਾਣੀ ਆ ਹੈ?
ਰੈਡੀ।
ਇਹ ਲੈ ਕੇ ਜਾਣੀ ਆ?
ਲੈ ਕੇ ਜਾਣੀ।
ਚੱਲ ਕੋਈ ਨਹੀਂ, ਹੁਣ ਇੱਕ ਚੀਜ਼ ਤੇ ਬਹਿ ਜਾ, ਉਹਨੂੰ ਨਾ ਹੱਥ ਪਾ ਗਾ। ਆ ਦੇਖ ਲਓ ਲੋਕਾਂ ਦੇ ਕੰਮ। ਆਪਾਂ ਤਾਂ ਕਣਕ ਨੂੰ ਪਾਣੀ ਲਾਉਣਾ ਨਹੀਂ ਸੀ, ਸਾਰੀ ਕਣਕ ਹੀ ਖਰਾਬ ਕਰਤੀ। ਲੈ, ਦੀਂਦਾ ਨਾ ਐਨ ਪੂਰਾ ਗਿੱਲਾ ਖੇਤ। ਆਹਾ ਕਿਆਰਾ ਤੇ ਆਹ ਕਿਆਰਾ, ਆ ਦੋ ਕਿਆਰੇ। ਹੁਣ ਇਹਨਾਂ ਇਹ ਨਹੀਂ ਪਤਾ ਆਹ ਖੇਤ ਵਾਲਿਆਂ ਨੇ ਭਰੇ ਨੇ ਕਿ ਉਹ ਖੇਤ ਵਾਲਿਆਂ ਨੇ ਭਰੇ ਨੇ। ਪਤੰਦਰਾਂ ਨੇ ਦੋਨੇ ਕਿਆਰੇ ਭਰਤੇ ਆ। ਪਰ ਆਹ ਕਿਆਰਾ ਕਹੀ ਦੇ ਪਰਲੇ ਪਾਸੇ ਵਾਲਾ ਆਹ ਕਿਆਰੇ ਨਾਲੋਂ ਘੱਟੋ ਘੱਟ ਤਿੰਨ ਦੋ ਤਿੰਨ ਇੰਚ ਨੀਵਾਂ ਇਹ। ਇਹ ਸੋਚੋ ਵੀ ਪੂਰਾ ਡੱਕ ਕੇ, ਆਹ ਦੇਖੋ ਬੰਨੇ ਦੇ ਕਿੱਥੇ ਤੱਕ ਪਾਣੀ ਲੱਗਿਆ ਹੋਇਆ, ਪੂਰਾ ਐਨ ਤਸੱਲੀ ਬਖਸ਼ ਭਰਿਆ ਹੋਇਆ। ਉਸ ਤੋਂ ਬਾਅਦ ਪਾਣੀ ਕਿਤੋਂ ਘੁੰਮ ਘੁਮਾ ਕੇ ਉੱਪਰ ਦੀ ਇੱਧਰ ਆਇਆ ਹੋਊਗਾ। ਹੁਣ ਇਹ ਰੱਬ ਦਾ ਨਾਮ, ਭਰਿਆ ਕਿਹੜੇ ਬੰਦੇ ਨੇ ਆ। ਮੈਂ ਵੀ ਕਿਹਾ, ਮੈਂ ਕਿਹਾ ਯਾਰ ਕਣਕ ਖਰਾਬ ਕਾਹਤੋਂ ਹੋ ਗਈ ਇੱਕਣ ਆ? ਹੁਣ ਪਤਾ ਲੱਗਿਆ ਵੀ ਕਿਹੜੇ ਸ਼ੇਰ ਨੇ ਭਰਿਆ, ਹੁਣ ਰੱਬ ਜਾਣਦਾ ਇਹ। ਕੀ ਯਾਰ ਇਹਨਾਂ ਨੂੰ ਕਰੂ ਲੋਕਾਂ ਨੂੰ, ਅਗਲਾ ਇੰਨਾ ਵੀ ਨਹੀਂ ਦੇਖ ਸਕਦਾ ਵੀ ਅਗਲੇ ਦੀ ਫਸਲ ਖਰਾਬ ਹੁੰਦੀ ਆ। ਜੇ ਕਹਿੰਦੇ ਅਗਲਾ ਗੁੱਸਾ ਕਰਦਾ। ਲੈ, ਗਾਰੇ ਵਰਗੇ ਖੇਤ ਪਏ ਨੇ। ਕੀ ਯਾਰ, ਸਮਝੋਂ ਬਾਹਰ ਆ ਲੋਕਾਂ ਦਾ ਕੰਮ। ਉੱਪਰ ਜਾ ਕੇ ਦੇਖਦਾ ਵੀ ਕਣਕ ਗਿੱਲੀ ਕਿਹੜੇ ਬੰਦੇ ਦੀ ਆ। ਬਸ ਜਿਹੜੇ ਬੰਦੇ ਦੀ ਕਣਕ ਗਿੱਲੀ ਆ, ਉਹਨੇ ਭਰਿਆ ਇਹ। ਹੁਣੇ ਚੈੱਕ ਕਰ ਲੈਂਦੇ ਆਪਾਂ ਜਾ ਕੇ। ਮੈਂ ਤਾਂ ਸਾਰੇ ਖੇਤ ਪੱਟ-ਪੱਟ ਚੈੱਕ ਕਰੇ। ਮੈਂ ਕਿਹਾ ਵੀ ਹਜੇ ਕੰਮ ਥੋੜਾ ਜਿਹਾ ਨਰਮ ਹੀ ਆ ਖੇਤ, ਵੀ ਪਾਣੀ ਲਾਉਣ ਦੀ ਲੋੜ ਹੀ ਨਹੀਂ, ਵੀ ਮਹੀਨਾ ਇੱਕ ਰਹਿ ਗਿਆ। ਅੱਗੇ ਵੀ ਆਪਾਂ ਪੰਜ ਸੱਤ ਤਰੀਕ ਨੂੰ ਬੰਦ ਕਰ ਦਿੰਦੇ ਹੁੰਦੇ ਆ ਪਾਣੀ, ਤੇ ਵੀ ਹੁਣ ਤਾਂ ਇੱਕ ਉੱਪਰ ਹੀ ਆ ਕੰਮ, ਵੀ ਰਹਿਣ ਦਿੰਨੇ ਆ। ਹੁਣ ਦੇਖਦੇ ਆ ਇੱਥੇ ਇਹਨਾਂ ਦਾ ਖੇਤ ਜਮਾ ਸੁੱਕਾ ਪਿਆ। ਇਹ ਜਿਹੜਾ ਆਪਣੇ ਪਾਣੀ ਟੁੱਟਿਆ ਹੈ, ਉਹ ਦੋ ਢਾਈ ਕਿਆਰੇ ਭਰੇ ਨੇ, ਉਹ ਪਰੇ ਜਿੰਦਰ ਚਾਚੇ ਦੇ ਭਰੇ ਹੋਏ ਨੇ। ਦੇਖੋ ਤਾਂ ਫਿਰ ਕਣਕ ਕੀ ਕਹਿੰਦੀ ਆ, ਮਾਰਦੀ ਆ ਪੁੱਠੀਆਂ ਛਾਲਾਂ। ਪਰਮਾਤਮਾ ਦੀ ਕਿਰਪਾ ਨਾਲ ਹੁਣ ਤੱਕ ਤਾਂ ਬਹੁਤ ਸੋਹਣੀ ਖੜੀ ਆ। ਵਾ ਅੱਗੇ ਵੀ ਪਰਮਾਤਮਾ ਹੀ ਸਾਥ ਦੇਵੇ। ਹਜੇ ਤੱਕ ਆਪਾਂ ਇਹਦੇ ਤੇ ਕੋਈ ਸਪਰੇਅ ਨਹੀਂ ਕਰੀ, ਕੋਈ ਵੀ ਇੱਕ ਵੀ ਸਪਰੇਅ ਨਹੀਂ ਕਰੀ ਹਜੇ ਤੱਕ। ਐਤਕੀਂ ਇੱਕ ਆਪਾਂ ਹੋਰ ਦੇਖਣਾ, ਪਿਛਲੇ ਸਾਲ ਆਪਾਂ ਪੰਜ ਕਿੱਲਿਆਂ ਤੇ ਕਰੀ ਸੀ ਤੇਲੇ ਵਾਲੀ ਸਪਰੇਅ, ਤੇ ਬਾਕੀ ਕਰੀ ਨਹੀਂ ਸੀ। ਇੱਕੋ ਜਿਹੀ ਉਹ ਨਿਕਲੀ ਆ ਕਣਕ, ਕੋਈ ਬਾਹਲਾ ਫਰਕ ਨਹੀਂ ਸੀ ਪਿਆ। ਐਤਕੀ ਆਪਾਂ ਜਮਾ ਹੀ ਨਹੀਂ ਕਰਨੀ, ਇੱਕ ਕਿੱਲੇ ਤੇ ਵੀ ਨਹੀਂ ਕਰਨੀ, ਤੇ ਜਾਣੀ ਮੰਨ ਕੇ ਚੱਲੋ ਜੱਦੀ ਕਣਕ ਬੀਜੀ, ਇੱਕ ਵੀ ਸਪਰੇਅ ਨਹੀਂ ਕਰਨੀ ਕੋਈ ਐਂਡ ਤੱਕ। ਐਤਕੀਂ ਦੇਖਦੇ ਆ ਰਿਜ਼ਲਟ ਕੀ ਕਹਿੰਦਾ ਇਹਦਾ। ਗਾਹਾਂ ਨੂੰ ਫਿਰ ਕਣਕ ਵਾਲੀ ਸਪਰੇਅ ਬੰਦ ਕਰ ਦੇਣੀ ਜਮਾਂ ਹੀ। ਤੇ ਬਾਕੀ ਰੱਬ ਆਸਰੇ ਆ, ਦੇਖਦੇ ਆ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ। ਪਿਛਲੇ ਸਾਲ ਤਾਂ ਨਹੀਂ ਪਿਆ ਸੀ। ਫਸਲ ਸੋਹਣੀ ਖੜੀ ਆ। ਬੰਨਿਆਂ ਤੇ ਕੱਖ ਕੁੱਖ ਬਹੁਤ ਹੋ ਗਏ। ਬੰਨਿਆਂ ਤੇ ਕੱਖ ਹੋਣ ਦੀ ਵਜ੍ਹਾ ਜਿਹੜੇ ਆ ਦੋ ਤਿੰਨ ਮੀਂਹ ਜੇ ਪਏ ਹਫਤੇ ਹਫਤੇ ਕੇ ਬਾਅਦ, ਉਹ ਮਾੜੇ ਮੋਟੇ ਕੁ ਮੀਂਹਾਂ ਜੇ ਨਾ ਹੋ ਜਾਂਦਾ। ਹੁਣ ਮੈਂ ਕਿਹਾ ਕੀ ਸਪਰੇਅ ਮਾਰਾਂਗੇ, ਬੰਨੇ ਹੈਗੇ ਸੁੱਕੇ ਜਮਾਂ ਹੀ। ਜੇ ਹੁਣ ਇਹ ਤੇ ਸਪਰੇਅ ਕਰਦੇ ਵੀ ਰਾਉਂਡ ਅਪ, ਇਹਨੇ ਅਸਰ ਨਹੀਂ ਕਰਨਾ ਕੋਈ ਬੰਨੇ ਸੁੱਕਿਆਂ ਕਰਕੇ। ਮੈਂ ਕਿਹਾ ਹੁਣ ਛੱਡ ਖਹਿੜਾ, ਗਾਹਾਂ ਕਣਕ ਵੱਢ ਕੇ ਸਾਫ਼ ਸਫਾਈ ਹੋਈ ਜਾਣੀ ਆ। ਵੱਧ ਲੈਣ ਦੀ ਜਿਹੜੇ ਵਧਣੇ ਹੁਣ ਇਹ, ਇਸ ਤੋਂ ਬਾਅਦ ਹੁਣ ਕੀ ਵਧਣੇ ਨੇ। ਆਪਣੇ ਹੋਰ ਕਿਤੇ ਵੀ ਗੁੱਲੀ ਡੰਡਾ ਨਹੀਂ ਹੋਇਆ, ਇੱਕ ਕਿਸੇ ਵਿੱਘੇ 'ਚ ਵੀ ਗੁੱਲੀ ਡੰਡਾ ਹੈ ਨਹੀਂ, ਸਿਰਫ ਇੱਕ ਆਹ ਕਿਆਰੇ 'ਚ ਆ। ਇਹ ਵੀ ਦੋ ਵਾਰੀ ਬਿਜਾਈ ਕਰਨੀ ਪੈ ਗਈ ਸੀ ਇਹਦੀ। ਇਹ ਫਿਰ ਐਂਡ ਤੇ ਬੀਜਿਆ ਸੀ ਇਹ, ਮੇਰੇ ਹਿਸਾਬ ਨਾਲ ਆਪਾਂ ਪਾਣੀ ਭਰ ਕੇ ਛਿੱਟਾ ਮਾਰਿਆ ਸੀ ਇਹ 'ਚ। ਤੇ ਬਸ ਆਹੀ ਕਿਆਰੇ 'ਚ ਗੁੱਲੀ ਡੰਡਾ, ਇਹ ਪਾਣੀ ਭਰ ਕੇ ਛਿੱਟਾ ਮਾਰਿਆ ਹੋਇਆ ਕਿਆਰਾ ਇਹ। ਇਹ 'ਚ ਜਾਣੀ ਆਏ ਆ ਵੀ ਕੱਲੇ 'ਚ ਹੀ ਗੁੱਲੀ ਡੰਡਾ, ਇਹ 'ਚ ਹੋਰ ਕਿਤੇ ਗੁੱਲੀ ਡੰਡਾ ਨਹੀਂ ਹੈਗਾ। ਬਾਕੀ ਸਾਰੀ ਕਣਕ ਐਨ ਸਾਫ਼ ਖੜੀ ਆ ਪੂਰੀ, ਇੱਕੋ ਜੀ ਇੱਕ ਸਾਰ ਖੜੀ ਆ। ਕੋਈ ਕੋਈ ਕਿਤੇ ਕਿਤੇ ਬੱਲੀ ਉੱਚੀ ਹੋਊ ਮਾੜੀ ਮੋਟੀ ਕੋਈ ਨਹੀਂ, ਬਹੁਤ ਸੋਹਣੀ ਖੜੀ ਆ। ਇੱਕ ਆਪਣੇ ਉਹ ਖੇਤ 'ਚ ਜ਼ਰੂਰ ਹੋਇਆ ਹੋਇਆ ਆਹ, ਇਹ 'ਚ ਸਰੋਂ ਪਤਾ ਨਹੀਂ ਕਿੱਥੋਂ ਜੰਮਿਆ ਈ, ਆਪਾਂ ਤਾਂ ਕਦੇ ਬੀਜੀ ਵੀ ਨਹੀਂ ਸੀਗੀ। ਆਹ ਦਿਖਾਉਣਾ ਤੁਹਾਨੂੰ ਇਹਨੂੰ। ਬਾ ਪਾਣੀ ਵੀ ਆਪਾਂ ਹੁਣ ਕੱਲੀ ਨੂੰ ਇਹਨੂੰ ਹੀ ਲਾਉਣਾ, ਕਿਉਂ ਇਹ ਖੇਤ ਹੈਗਾ ਪੱਠਿਆਂ ਵਾਲਾ। ਜਿਵੇਂ ਚੌਲਾਂ ਵਾਲੇ ਖੇਤ ਤਾਂ ਰੱਜੇ ਹੁੰਦੇ ਆ ਪਾਣੀ ਨਾਲ, ਉਹ ਦਿਨ ਵੀ ਵੱਧ ਲੰਘਾਉਂਦੇ ਆ। ਇਹਨੂੰ ਆਹ ਦੇਖੋ, ਇਹ ਮੰਨਣ ਵੀ ਲੱਗੀ ਸੋਕਾ। ਇਹ ਚ ਅੱਜ ਤੱਕ ਕਦੇ ਸਰੋਂ ਨਹੀਂ ਹੋਈ, ਪਹਿਲੀ ਵਾਰੀ ਸਰੋਂ ਹੋਈ ਐ ਇਹ ਚ। ਆਪਾਂ ਅੱਗੇ ਵੀ ਨਹੀਂ ਸਪਰੇਅ ਕਰਦੇ ਹੁੰਦੇ ਇਹ ਚ ਕੋਈ, ਤੇ ਐਗਤੀ ਵੀ ਨਹੀਂ ਕਰੀ, ਪਤਾ ਨਹੀਂ ਕੀ ਚੱਕਰ ਹੈ। ਇੱਕ ਤਾਂ ਪਹਿਲਾਂ ਐਗਤੀ ਜਿਹੜਾ ਪਹਿਲਾਂ ਪਾਣੀ ਲਾਉਣਾ ਸੀ ਉਦੋਂ ਪਾਣੀ ਲੱਗਿਆ ਨਹੀਂ ਸੀਗਾ ਇਹਨੂੰ, ਮੀਂਹ ਪੈ ਗਿਆ ਸੀ। ਸਮਝ ਲਓ ਇਹਨੂੰ ਜਿੱਦਣ ਦੀ ਬੀਜੀ ਆ ਇੱਕੋ ਹੀ ਪਾਣੀ ਲਾਇਆ ਆਪਾਂ, ਜਿਹੜਾ ਆਪਦੇ ਹੱਥ ਨਾਲ ਲਾਇਆ, ਜਾਂ ਦੋ ਮੀਂਹਾਂ ਦਾ ਪਾਣੀ ਲੱਗਿਆ ਹੋਇਆ। ਇਹਦੇ ਚ ਆ ਜ਼ਰੂਰ ਐਗਤੀ ਸਰੋਂ ਜੀ ਜੰਮਿਆ ਹੀ ਹੈ, ਮਾਰੂ ਜੀ ਵੀ ਆ ਮਾੜੀ ਮੋਟੀ। ਤੇ ਬਾਕੀ ਕਿਰਪਾ ਪ੍ਰਮਾਤਮਾ ਦੀ, ਸਾਰੀ ਆਲ ਗੁੱਡ। ਚਲੋ ਉਹ ਦੂਜੇ ਪਾਸੇ ਵੀ ਕੱਢ ਕੇ ਆਉਣੇ ਆ ਗੇੜਾ। ਇਹਨੂੰ ਵੀ ਪਾਣੀ ਲਾਉਣ ਦਾ ਮੂਡ ਹੈਗਾ। ਕੱਲ ਦਾ ਪਰਸੋਂ ਨੂੰ ਮੀਂਹ ਦੱਸਿਆ ਹੋਇਆ ਸ਼ਾਇਦ, ਇੱਕ ਅੱਧਾ ਦਿਨ ਹੋਰ ਦੇਖ ਲਈਏ, ਫਿਰ ਉਹ ਤੋਂ ਬਾਅਦ ਇਹ ਦੋ ਕਿਆਰਿਆਂ ਨੂੰ ਪਾਣੀ ਲਾ ਦਾਂਗੇ। ਦੋ, ਇੱਕ ਮੋਟਰ ਕੋਲੇ ਵਿੱਘਾ ਕਿਥੋਂ, ਉਹਨੂੰ ਲਾਵਾਂਗੇ। ਬਸ ਇਹੀ ਸਮਝ ਲਓ ਤਿੰਨ ਤੇ ਤੇ ਛੇ ਕੁ ਵਿੱਘੇ ਥਾਂ ਨੂੰ ਪਾਣੀ ਲਾਵਾਂਗੇ ਬਸ, ਬਾਕੀ ਸਾਰਾ ਕੈਂਸਲ, ਪਾਣੀ ਹੁਣ ਨਹੀਂ ਲਾਉਣਾ। ਆਹ ਮੋਟਰ ਵਾਲਾ ਕਿਆਰਾ ਲੰਬੜਦਾਰ ਨੇ ਭਰਤਾ, ਉਧਰੋਂ ਪਰਲੇ ਪਾਸੇ ਨੇ ਪਾਣੀ ਲਾਇਆ ਸੀ, ਮੈਨੂੰ ਲੱਗਦਾ ਪੰਜਵਾਂ ਛੇਵਾਂ ਪਾਣੀ ਲਾਤਾ ਹੋਣਾ। ਕਣਕ ਦੇਖ ਕੇ ਤੁਹਾਨੂੰ ਦੱਸਦਾ ਗਾਹਾਂ ਇੱਕੋ ਜਿਹੀ ਨਿਕਲਣੀ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਆਪਾਂ ਸਿਰਫ ਆਹ ਖੇਤ ਨੂੰ ਪਾਣੀ ਲਾਉਣਾ ਸੀ। ਇੱਕ ਆਹ ਛੋਟਾ ਕਿਆਰਾ ਆਹ ਜਿਹੜਾ ਹਰਾ ਦੀਂਹਦਾ, ਇੱਕ ਇਹਦੇ ਉੱਪਰਲੇ ਪਾਸੇ ਪਰਲੇ ਪਾਸੇ ਆ।
ਤੇ ਜਾਂ ਫਿਰ ਉਹ ਬਾਬੇ ਸ਼ਹੀਦਾਂ ਕੋਲੇ ਆ। ਉਹ ਕਣਕ ਨੂੰ ਮੰਨ ਕੇ ਚੱਲੋ ਆਪਾਂ ਡੇਢ ਕੁ ਕਿੱਲੇ ਨੂੰ ਪਾਣੀ ਲਾਉਣਾ ਸੀ, ਬਾਕੀ ਕਿਸੇ ਕਣਕ ਨੂੰ ਪਾਣੀ ਨਹੀਂ ਸੀ ਲਾਉਣਾ। ਪਤੰਦਰਾਂ ਨੇ ਕਿਸੇ ਪਾਸੇ ਨਹੀਂ ਛੱਡੀ, ਸਾਰੇ ਪਾਸੇ ਹੀ ਭਰਤੇ। ਆ ਉਰਲੇ ਮੁੱਢ ਪਹਿਲਾ ਕਿਆਰਾ ਉਹ ਮੋਟਰ ਵਾਲਿਆਂ ਨੇ ਭਰਤਾ, ਜਿਹੜੀ ਸਾਹਮਣੇ ਮੋਟਰ ਦੀਂਦੀ ਆ ਉਹ। ਉਹ ਦੇਖੋ, ਉਹ ਜਿਹੜੀ ਸਾਹਮਣੇ ਮੋਟਰ ਦੀ ਆ ਖਾਲ ਦੇ ਸੈਂਟਰ ਉਹ ਖੰਭੇ ਕੋਲੇ, ਉਹਨਾਂ ਨੇ ਉਹ ਪਰਲੇ ਤਿੰਨ ਕਿੱਲਿਆਂ ਚੋਂ ਪਹਿਲਾ ਕਿਆਰਾ ਉਹਨਾਂ ਨੇ ਭਰਤਾ, ਪਰਲੇ ਦੋ ਕਿਆਰੇ ਢਾਈ ਮੰਨ ਲਓ ਤੇ ਚਾਰ ਛੇ ਸੱਤ ਸੱਤ ਵਿੱਘੇ ਥਾਂ ਉਹ ਪਰਲੇ ਉੱਪਰਲਿਆਂ ਨੇ ਭਰਤਾ, ਤੇ ਉਹ ਖੰਭੇ ਵਾਲਾ ਖੇਤ ਵੀ ਉਹਦਾ ਵੀ ਇੱਕ ਕਿਆਰਾ ਭਰਤਾ, ਇਧਰੋਂ ਆ ਲੰਬੜਦਾਰ ਨੇ ਭਰਤਾ, ਉਧਰੋਂ ਪਰਲੇ ਪਾਸੇ ਕੋਠੀਆਂ ਕੋਲੇ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੱਸਿਆ ਸੀ, ਉਹ ਆਪਣੇ ਪ੍ਰੋਗਰਾਮ ਸੀ, ਮੈਂ ਉੱਥੇ ਗਿਆ ਹੋਇਆ ਸੀ। ਉਹ ਮੈਂ ਉਹ ਭਈਏ ਨੂੰ ਕਹਿਤਾ, ਮੈਂ ਕਿਹਾ ਪਤੰਦਰਾ ਮੋਟਰ ਬੰਦ ਕਰਦੀ, ਉਹਨੇ ਬਿਨਾਂ ਆਟੋਮੈਟਿਕ ਤੋਂ ਮੋਟਰ ਬੰਦ ਕਰਤੀ, ਦੂਰ ਰਾਤ ਨੂੰ ਲਾਈਟ ਆ ਗਈ, ਉਹ ਦੁਬਾਰਾ ਭਰ ਗਿਆ। ਆਹ ਕਿਆਰਾ ਇੱਥੇ ਤੱਕ ਭਰਿਆ ਹੋਇਆ, ਆਹ ਦੇਖੋ ਗਿੱਲ ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ ਕਿੰਨੀ ਗਿੱਲ ਆ, ਘੱਟੋ ਘੱਟ ਢਾਈ ਵਿੱਘੇ ਦਾ ਕਿਆਰਾ ਹੋਣਾ ਅੰਦਾਜ਼ਾ, ਇਹ ਫੁੱਲ ਡੱਕਤਾ ਸੀ ਇਹਨਾਂ ਨੇ। ਮੈਨੂੰ ਹਜੇ ਪੁੱਛਦੇ ਆ, ਕਹਿੰਦੇ ਤੇਰੀ ਕਣਕ ਉਕਲੀ ਜੀ ਕਾਹਤੋਂ ਪਈ ਆ? ਮੈਂ ਕਿਹਾ ਕਣਕ ਕਾਹਤੋਂ ਉਕਲਣੀ ਆ, ਮੈਂ ਤਾਂ ਕੋਈ ਕਹਿੰਦੇ ਤੈਂ ਸਪਰੇਅ ਵੱਧ ਕਰਤੀ ਤੇਲੇ ਵਾਲੀ। ਮੈਂ ਕਿਹਾ ਉਹ ਭਰਾਵਾ ਮੈਂ ਤਾਂ ਕੋਈ ਤੇਲੇ ਵਾਲੀ ਸਪਰੇਅ ਹੀ ਨਹੀਂ ਕਰਦਾ, ਕੋਈ ਸਪਰੇਅ ਨਹੀਂ ਕਰੀ ਹਜੇ ਤੱਕ ਇਹਦੇ ਤੇ ਕਣਕ ਤੇ। ਕਹਿੰਦੇ ਕਣਕ ਤੇਰੀ ਉਕਲੀ ਪਈ ਆ, ਸੁੱਕਣ ਲੱਗ ਗਈ। ਹੁਣ ਇਹਨੂੰ ਕੀ ਦੱਸੋ, ਤੁਸੀਂ ਉਹ ਸੁਕਾਈ ਆ। ਹੱਦ ਆ ਯਾਰ ਲੋਕਾਂ ਦੀ।